ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur। ਸੋ ਅੱਜ ਮੈਂ ਇਸ ਪਰਿਵਾਰ ਦੇ ਵਿੱਚ ਦੂਜੀ ਵਾਰੀ ਪਹੁੰਚਿਆ ਜੀ। ਸੋ ਪਹਿਲਾਂ ਪਿੱਛੇ ਜਿਹੇ ਚਾਰ ਅਕਤੂਬਰ ਨੂੰ ਇਹਨਾਂ ਬੱਚਿਆਂ ਦੇ ਪਿਤਾ ਸੋਢੀ ਰਾਮ ਜੀ, ਜੋ ਕਿ ਚਿੱਟੇ ਦੀ ਲਪੇਟ ਦੇ ਵਿੱਚ ਆ ਕੇ ਸੁਰਗਵਾਸ ਹੋ ਚੁੱਕੇ ਨੇ। ਸੋ ਇਸ ਪਰਿਵਾਰ ਦੇ ਵਿੱਚ ਇਸ ਵੇਲੇ ਇਹਨਾਂ ਦੀ ਦੇਖ ਰੇਖ ਕਰਨ ਵਾਲਾ ਘਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ ਹੈ, ਨਾ ਕੋਈ ਕਮਾਣੇ ਵਾਲਾ, ਨਾ ਕੋਈ ਇਸ ਪਰਿਵਾਰ ਦੀ ਬਾਂਹ ਫੜਨ ਵਾਲਾ ਹੈ। ਸੋ ਇਹ ਛੋਟੀਆਂ ਛੋਟੀਆਂ ਤਿੰਨ ਬੱਚੀਆਂ ਨੇ ਸੋਢੀ ਰਾਮ ਦੀਆਂ ਅਤੇ ਉਹਨਾਂ ਦੀ ਧਰਮ ਪਤਨੀ ਹੈ। ਸੋ ਇਸ ਪਰਿਵਾਰ ਦਾ ਕਿਵੇਂ ਗੁਜ਼ਾਰਾ ਹੁੰਦਾ, ਕਿਵੇਂ ਨਹੀਂ, ਇਹ ਪ੍ਰਮਾਤਮਾ ਜਾਣਦਾ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਜੇ ਕੋਈ ਅਹ, ਦਾਨੀ ਵੀਰ ਇਹਨਾਂ ਦੇ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੋਵੇ ਜਾਂ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਣ ਵਾਲਾ ਹੋਵੇ ਤਾਂ ਜ਼ਰੂਰ ਸੰਪਰਕ ਕਰਨ। ਆਓ ਗੱਲਬਾਤ ਕਰਾਉਂਦੇ ਹਾਂ ਜੀ। ਮਨ ਹੌਲਾ ਨਾ ਕਰੋ ਭੈਣੇ, ਕੋਈ ਗੱਲ ਨਹੀਂ। ਜਿਹੜੀ ਦੁੱਖਾਂ ਦੀ ਘੜੀ ਆਈ ਆ, ਉਹ ਤੋਂ ਛੁਟਕਾਰਾ ਪਾਉਣ ਵਾਸਤੇ ਆਪਾਂ ਸੰਗਤਾਂ ਅੱਗੇ ਅਪੀਲ ਕਰਾਂਗੇ ਤੁਹਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ। ਹਾਂਜੀ, ਆਪਣਾ ਨਾਂ ਕੀ ਹੈ ਜੀ, ਦੱਸੋ।
ਜੀ ਸਰੋਜ ਰਾਣੀ।
ਤੇ ਜਿਹੜਾ ਹਾਦਸਾ ਵਾਪਰਿਆ ਸੀ ਤੁਹਾਡੇ ਘਰ ਵਾਲੇ ਨਾਲ ਜੀ, ਕਿਵੇਂ ਕਿਵੇਂ ਹੋਇਆ ਸੀਗਾ ਜੀ?
ਜੀ ਇੱਥੋਂ ਕਹਿ ਕੇ ਗਏ ਸੀ ਅਸੀਂ ਮਾਛੀਆਂ ਚੱਲੇ ਆਂ ਜੀ।
ਹੂੰ।
ਮਾਛੀਆਂ ਤੋਂ ਜੀ ਸਾ- ਆਏ ਨਹੀਂ ਹੈਗੇ, ਅੱਧੇ ਘੰਟੇ ਬਾਅਦ ਫੋਨ ਬੰਦ ਆਉਣ ਲੱਗ ਗਿਆ ਸੀ ਜੀ।
ਹੂੰ।
ਸਾਨੂੰ ਸਾਰੀ ਰਾਤ ਹੋ ਗਈ ਸੀ ਜੀ ਲੱਭਦਿਆਂ ਨੂੰ। ਜਿੱਥੇ ਜਿੱਥੇ ਉੱਠਦੇ ਬਹਿੰਦੇ ਸੀ ਉੱਥੇ ਉੱਥੇ ਵੀ ਮੈਂ ਲੱਭ ਕੇ ਆਈ। ਮੁੜ ਕੇ ਜੀ ਸਾਡੇ ਕੋਲ ਕੁਆਟਰ ਆ ਜੀ, ਮੁੜ ਕੇ ਮੈਂ ਕਿਸੇ ਬੰਦੇ ਨੂੰ ਪੁੱਛਿਆ, ਕਹਿੰਦਾ ਕੁੜੀਏ ਤੇਰਾ ਦਿਮਾਗ ਖਰਾਬ ਆ। ਮੈਂ ਕਿਹਾ ਨਹੀਂ ਭਾਜੀ ਵੀ ਮੈਨੂੰ ਸੋਢੀ ਰਾਮ ਲੱਭੇ ਨਹੀਂ ਹੈਗੇ, ਮੈਨੂੰ ਦੱਸੋ। ਕਹਿੰਦਾ ਇੱਧਰ ਮੈਂ ਇੱਕ ਬੰਦਾ ਜਾਂਦਾ ਦੇਖਿਆ ਸੀਗਾ। ਫਿਰ ਭਾਜੀ ਮੈਂ ਭਾਜੀ ਨੂੰ ਵੀ ਨਹੀਂ ਦੇਖਿਆ ਹੈਗਾ, ਮੈਂ ਇਕੱਲੀ ਹੋਈ ਚਲ ਗਈ। ਜਦ ਮੈਂ ਮੋਟਰਸਾਈਕਲ ਦੇਖਿਆ ਲੋਕ ਲੱਗਿਆ ਭਾਜੀ ਉੱਥੇ ਪਏ ਨੀਲੇ ਹੋਏ ਪਏ ਸੀਗੇ। ਹਾਂਜੀ, ਕੋਈ ਹਾਲਾਤ ਹੈ ਨਹੀਂ ਸੀਗੇ ਉਹਨਾਂ ਦੇ ਮੂੰਹ ਸਿਰ ਦੇ। ਹਾਂਜੀ, ਇਸ ਕਰਕੇ ਦੇਖੇ ਸੀ ਜੀ ਉੱਥੇ ਜਾ ਕੇ ਫਿਰ ਮੈਂ।
ਤੇ ਉਹਨਾਂ ਤੋਂ ਬਾਅਦ ਕੋਈ ਕਮਾ ਅਹ ਕਮਾਈ ਦਾ ਘਰ ਪਰਿਵਾਰ ਦੇ ਵਿੱਚ ਤੁਹਾਡੇ ਕੀ ਸਾਧਨ ਆ? ਇਸ ਵੇਲੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਸ ਜੀ ਕੋਈ ਦਾਨੀ ਸੱਜਣ ਜੀ ਸੇਵਾ ਕਰਕੇ ਗਏ ਸੀਗੇ ਜੀ ਕੁਛ ਕੱਲ੍ਹ, ਇਸ ਕਰਕੇ ਜੀ ਸ- ਖਰਚਾ ਚੱਲੀ ਜਾਂਦਾ ਸਾਡਾ ਜੀ।
ਠੀਕ ਹੈ ਜੀ। ਤੇ ਤੁਸੀਂ ਆਪ ਕੀ ਕਰਦੇ ਹੋ ਜੀ?
ਹਾਂਜੀ। ਜੀ ਮੈਂ ਕੁਛ ਨਹੀਂ ਕਰਦੀ ਹੈਗੀ, ਮੈਂ ਕੁੜੀਆਂ ਕਰਕੇ ਘਰੇ ਹੁੰਦੀ ਹਾਂ ਜੀ।
ਸੋ ਸੰਗਤ ਜੀ, ਸਾਡੇ ਨਾਲ ਇਸ ਨਗਰ ਦੇ ਮੈਂਬਰ ਸਾਹਿਬਾਨ ਸਰਦਾਰ ਕਸ਼ਮੀਰ ਸਿੰਘ ਜੀ ਬੈਠੇ ਨੇ। ਸੋ ਆਓ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇਸ ਪਰਿਵਾਰ ਦੇ ਵਾਸਤੇ ਤੁਸੀਂ ਕੀ ਮੰਗ ਰੱਖਦੇ ਹੋ ਜੀ ਸੰਗਤਾਂ ਦੇ ਕੋਲੋਂ ਜੀ?
ਅਸੀਂ ਤੇ ਸੰਗਤਾਂ ਕੋਲੋਂ ਵੀ ਮੰਗ ਰੱਖਦੇ ਹਾਂ ਵੀ ਇਸ ਪਰਿਵਾਰ ਦਾ ਸਾਰ ਜ਼ਰੂਰ ਲਈ ਜਾਵੇ ਤੇ ਸਰਕਾਰ ਵੱਲੋਂ ਵੀ ਅਸੀਂ ਕਹਿੰਦੇ ਵੀ ਸਰਕਾਰ ਵੀ ਕੁਛ ਨਾ ਕੁਛ ਇਹਨਾਂ ਨੂੰ ਕੋਈ ਸਹਾਇਤਾ ਦੇਵੇ ਵੀ ਆਪਣੇ ਵੱਲੋਂ, ਵੀ ਜਿਹੜਾ ਇਹਨਾਂ ਦੀ ਲੰਬੇ ਲਾਈਫ ਦੇ ਹੁਣ ਜਿਵੇਂ ਮਹੀਨੇ ਦਾ ਕੋਈ ਦਸਾਂ ਦਿਨਾਂ ਦਾ ਕੋਈ ਦੇ ਗਿਆ ਰਾਸ਼ਨ ਪਾਣੀ ਤਾਂ ਉਹਦਾ ਤਾਂ ਕੀ ਆ, ਉਹ ਤਾਂ ਫਿਰ ਖਤਮ ਹੋ ਹੀ ਜਾਂਦਾ। ਕੋਈ ਇਹੋ ਜਿਹਾ ਕੰਮ ਹੋਵੇ, ਕੋਈ ਪੈਨਸ਼ਨ ਵਗੈਰਾ ਕੋਈ ਬੱਚਿਆਂ ਦੀ ਲੱਗ ਜਾਵੇ, ਸਕੂਲ ਦੀ ਪੜ੍ਹਾਈ ਦੀ ਸਰਕਾਰ ਜ਼ਿੰਮੇਵਾਰੀ ਲੈ ਲਵੇ ਜਾਂ ਕੋਈ ਦਾਨੀ ਸੱਜਣ ਲੈ ਲਵੇ। ਅਤੇ ਇਹਨਾਂ ਦਾ ਹੁਣ ਅੱਜ ਕੱਲ੍ਹ ਪੜ੍ਹਾਈ ਤੋਂ ਬਿਨਾਂ ਵੀ ਕੁਛ ਨਹੀਂ ਹੈਗਾ ਅਤੇ ਜੇ ਪੜ੍ਹਿਆ ਨਾ ਹੋਵੇ ਜੇ ਬੱਚਾ ਅਤੇ ਬੱਚੇ ਦੀ ਤਾਂ ਮੈਰਿਜ ਦਾ ਵੀ ਔਖਾ ਹੋ ਜਾਂਦਾ। ਵੀ ਬਹੁਤ ਦੁੱਖ ਵਾਲੀ ਗੱਲ ਹੋਈ ਆ ਇਹ ਜਿਹੜਾ ਸਾਡਾ ਛੋਟਾ ਵੀਰ ਹੀ ਸੀ ਆਪਣਾ ਸੋਢੀ ਰਾਮ ਜੀ, ਉਹ ਜਿਹੜਾ ਨਸ਼ੇ ਦੀ ਲਤ ਨੇ ਬਸ ਲੈ ਲਿਆ ਤੇ ਓਵਰਡੋਜ਼ ਨਾਲ ਉਹਨਾਂ ਦੀ ਡੈਥ ਹੋ ਗਈ ਸੀ। ਤੇ ਹੁਣ ਬਾਕੀ ਇਹਨਾਂ ਬੱਚਿਆਂ ਦੀ ਜਿਹੜੀ ਆ ਉਹ ਦੇਖਭਾਲ ਦਾ ਬਹੁਤ ਔਖਾ ਕੰਮ ਆ। ਕੋਈ ਹੋਰ ਇਹਨਾਂ ਦੀ ਕਮਾਈ ਦਾ ਇੱਥੇ ਕੋਈ ਸਾਧਨ ਵੀ ਹੈ ਨਹੀਂ ਇਹਨਾਂ ਕੋਲ, ਤੇ ਵੀ ਜਾਂ ਸਰਕਾਰ ਪੈਨਸ਼ਨ ਵਗੈਰਾ ਦੀ ਕੋਈ ਸਹੂਲਤ ਇਹਨਾਂ ਨੂੰ ਕਰਦੇ, ਬੱਚਿਆਂ ਨੂੰ ਤੇ ਆਪਣੀ ਸਰੋਜ ਰਾਣੀ ਨੂੰ ਵੀ, ਤੇ ਸਰਕਾਰ ਕਰ ਦੇਵੇ ਜਾਂ ਦਾਨੀ ਸੱਜਣ ਇਹਨਾਂ ਦੀ ਵੱਧ ਤੋਂ ਵੱਧ ਸ- ਅ, ਸਹਾਇਤਾ ਕਰਨ ਤੇ ਇਹਨਾਂ ਦਾ ਜ਼ਿੰਦਗੀ ਬਸਰ ਹੋ ਸਕੇ।
ਤੇ ਤੁਸੀਂ ਮੈਂਬਰ ਪੰਚਾਇਤ ਦੇ ਹੋਣ ਦੇ ਨਾਤੇ ਤੁਹਾਡੇ ਪਿੰਡ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਇੱਕ ਹੋਰ ਨੌਜਵਾਨ ਨਸ਼- ਅਹ ਨਸ਼ੇੜੀ ਸੀਗਾ ਜਿਹਨੇ ਆਪਣੇ ਘਰ ਦੀ ਪਰਾਲੀ ਨੂੰ ਅਤੇ ਟਰੈਕਟਰ ਨੂੰ ਅੱਗ ਲਾ ਦਿੱਤੀ ਹੈ। ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਵੀ ਇਹੋ ਜਿਹੇ ਜਿਹੜੇ ਨੌਜਵਾਨ ਆ ਵੀ ਸਰਕਾਰ ਚਾਹਵੇ ਉਹਨਾਂ ਨੂੰ ਕਿਸੇ ਨਾ ਕਿਸੇ ਕੈਂਪ ਦੇ ਵਿੱਚ ਕਿਤੇ ਭੇਜਿਆ ਜਾਵੇ ਜਿੱਥੇ ਉਹਨਾਂ ਦਾ ਨਸ਼ਾ ਛੁਡਾਇਆ ਜਾਵੇ ਅਤੇ ਉਹਨਾਂ ਦੀ ਹੈਲਪ ਕੀਤੀ ਜਾਵੇ, ਅਤੇ ਜਿਹੜੇ ਆਹ ਨਸ਼ਾ ਤਸਕਰ ਨਸ਼ਾ ਵੇਚਦੇ ਆ ਉਹਨਾਂ ਨੂੰ ਕਾਬੂ ਕਰਨ ਵਾਸਤੇ ਕੀ ਕਹੋਗੇ?
ਨਸ਼ਾ ਤਸਕਰੀ ਤੇ ਇਹ ਇਹ ਤਸਕਰੀ ਤਾਂ ਬਹੁਤ ਮਾੜੀ ਆ ਜੀ। ਇਹ ਇਹ ਚਿੱਟੇ ਦੀ ਜਿਹੜੀ ਤਸਕਰੀ ਆ ਇਹ ਤੇ ਬਹੁਤ ਮਾੜੀ ਹੈ, ਇਹ ਤੇ ਲੋਕਾਂ ਦੇ ਘਰ ਬਰਬਾਦ ਕਰਨ ਵਾਲੀ ਗੱਲ। ਜਿਵੇਂ ਹੁਣ ਸੋਢੀ ਰਾਮ ਦਾ ਹੋਇਆ, ਪਹਿਲੋਂ ਵੀ ਲੱਖਾਂ ਦੇ ਤ- ਤਦਾਦ ਤੇ ਹੀ ਹੋਏ ਆ ਤੇ ਲੱਖਾਂ ਦੀ ਤਦਾਦ ਦੇ ਉੱਤੇ ਹੀ ਇਦਾਂ ਇਸ ਕਦਾਰ ਤੇ ਖੜੇ ਆ ਵੀ ਮਰਨ ਦੀ ਕਦਾਰ ਤੇ। ਹੁਣ ਜਿਹੜੇ ਅ, ਸਾਡੇ ਥੋੜ੍ਹੇ ਦਿਨ ਹੋਏ ਆ, ਇੱਕ ਨਸ਼ੇ ਦੀ ਲਤ ਦੇ ਵਿ- ਵਿੱਚ ਆ ਕੇ ਚਲੋ ਘਰਦਿਆਂ ਨਾਲ ਨਾਰਾਜ਼ ਹੋ ਕੇ ਜਾਂ ਕਿਸ ਤਰ੍ਹਾਂ ਵੀ ਆ, ਤੇ ਜੇ ਨਹੀਂ ਤੇ ਜੇ ਆਪਣੀ ਸੁਰਤ ਵਿੱਚ ਹੋਵੇ ਬੰਦਾ ਤੇ ਘਰ ਦਾ ਨੁਕਸਾਨ ਤੇ ਨਹੀਂ ਕੋਈ ਕਰਦਾ। ਹੁਣ ਉਹਨੇ ਚਲੋ ਉਹ ਕਹਿੰਦੇ ਸੀ ਸਾਨੂੰ ਕੁਛ ਦਿਓ ਪੈਸੇ ਘਰਦਿਆਂ ਨੂੰ, ਉਹ ਕਹਿੰਦੇ ਅਸੀਂ ਆਹ ਅੱਗ ਲਾ ਦੇਣੀ ਆ। ਉਹ ਉਹਨਾਂ ਨੇ ਚਲੋ ਅੱਕਿਆਂ ਨੇ ਕਹਿ ਤਾ ਲਾ ਦਿਓ, ਤੇ ਉਹਨਾਂ ਸੱਚਮੁੱਚ ਅੱਗ ਲਾਤੀ। ਚਾਲੀ ਪੰਜਾਹ ਸੱਠ ਹਜ਼ਾਰ ਦਾ ਮਤਲਬ ਪਰਾਲੀ ਸੀ ਤੇ ਕੁਛ ਟਰਾਲੀ ਸੀ ਕੋਲ ਖੜੀ, ਟਰਾਲੀ ਵੀ ਉਹਨਾਂ ਦੀ ਨੁਕਸਾਨੀ ਗਈ। ਤੇ ਇਹ ਤਾਂ ਬਹੁਤ ਮਾੜਾ ਕੰਮ ਆ, ਅੱਜ ਇਹਨਾਂ ਨੇ ਕੀਤਾ, ਕੱਲ੍ਹ ਨੂੰ ਕੋਈ ਹੋਰ ਵੀ ਕਰੂਗਾ। ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇੜੀਆਂ ਦੀ ਕੋਈ ਲਿਸਟ ਬਣਾ ਕੇ ਤੇ ਆਪਣੀ ਕੈਂਪਾਂ ਦੇ ਵਿੱਚ ਰੱਖਣ, ਚਾਹੇ ਕਿਤੇ ਵੀ ਇਹਨਾਂ ਦੇ ਇਲਾਜ ਕਰਨ। ਪਹਿਲੀ ਗੱਲ ਤੇ ਨਸ਼ੇ ਤੇ ਨੱਥ ਪਾਈ ਜਾਵੇ ਵੀ ਜਿਹੜਾ ਕੋਈ ਇੱਦਾਂ ਦਾ ਬੰਦਾ ਬਣੇ ਹੀ ਨਾ, ਤੇ ਜੇ ਇਹਨਾਂ ਦੀ ਕੋਈ ਨਸ਼ਾ ਛਡਾਉਣ ਦਾ ਕੋਈ ਉਪਰਾਲਾ ਕਰ ਸਕਦੀ ਸਰਕਾਰ ਤੇ ਜ਼ਰੂਰ ਕਰੇ, ਬੇਨਤੀ ਹੈ ਸਰਕਾਰ ਅੱਗੇ।
ਬਿਲਕੁਲ ਜੀ। ਸੋ ਸਰਕਾਰ ਦੇ ਕੋਲ ਇਹੀ ਮੰਗ ਕਰਦੇ ਹਾਂ ਅਸੀਂ ਕਿ ਨਸ਼ੇ ਨੂੰ ਵੀ ਠੱਲ ਪਾਈ ਜਾਵੇ ਅਤੇ ਜਿਹੜੇ ਨੌਜਵਾਨ ਨਸ਼ੇ ਦੀ ਘਾਟ ਨਾ ਪੂਰੀ ਹੁੰਦੀ ਕਰਕੇ ਆਪਣੇ ਘਰਦਿਆਂ ਨੂੰ ਨੁਕਸਾਨ ਕਰ ਸਕਦੇ ਆ, ਉਹ ਰਾਹ ਵਾਟੇ ਜਾਂਦੇ ਜਿਹੜੇ ਕੋਈ ਮਿਹਨਤ ਮਜ਼ਦੂਰੀ ਕਰਦੇ ਬੰਦੇ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਚਾਰ ਪੈਸੇ ਕਮਾ ਕੇ ਲੈ ਕੇ ਆਂਦਾ, ਉਹਨੂੰ ਵੀ ਰਸਤੇ ਦੇ ਵਿੱਚ ਲੁੱਟ ਖੋਹ ਕੇ ਉਹਨੂੰ ਜ਼ਖਮੀ ਕਰ ਦਿੰਦੇ ਆ। ਸੋ ਇਹ ਅੱਜ ਦੇ ਹਾਲਾਤਾਂ ਦੀ ਕਹਾਣੀ ਹੈ। ਸੋ ਆ ਛੋਟੇ ਛੋਟੇ ਬੱਚੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਆ। ਪੁੱਤਰ, ਕੀ ਨਾਂ ਆਪਣਾ?
ਕਰਮਜੀਤ।
ਕਿਹੜੀ ਕਲਾਸ ਪੜ੍ਹਦਾ ਪੁੱਤ?
ਪਹਿਲੀ ਚ।
ਤੇ ਤੂੰ ਪੁੱਤ, ਕੀ ਨਾਂ ਤੇਰਾ?
ਗੁਰਪ੍ਰੀਤ ਕੌਰ।
ਕਿਹੜੀ ਕਲਾਸ ਪੜ੍ਹਦਾ ਪੁੱਤ?
ਚੌਥੀ।
ਚੌਥੀ। ਬੇਟਾ ਤੇਰਾ ਨਾਂ?
ਅਮਨਦੀਪ ਕੌਰ ਜੀ।
ਹਾਂ।
ਛੇਵੀਂ ਜਮਾਤ 'ਚ ਪੜ੍ਹਦੇ।
ਦੇਖੋ ਜੀ, ਇਹ ਛੋਟੇ ਛੋਟੇ ਬੱਚੇ ਆ, ਪਹਿਲੀ ਚ ਪੜ੍ਹਦੀ ਹੈ, ਚੌਥੀ ਚ ਬੇਟੀ, ਤੇ ਇਹ ਬੇਟੀ ਪੜ੍ਹਦੀ ਹੈ ਜੀ ਅਹ, ਛੇਵੀਂ ਚ।
ਤੇ ਇਹ ਛੋਟੇ ਛੋਟੇ ਬੱਚਿਆਂ ਦੀ ਪੜ੍ਹਾਈ ਦਾ ਜੇ ਕੋਈ ਖਰਚਾ ਕੋਈ ਚੁੱਕ ਸਕਦਾ ਹੋਵੇ ਤਾਂ ਪੁਰਜੋਰ ਸੰਗਤਾਂ ਅੱਗੇ ਅਪੀਲ ਹੈ ਜੀ, ਇਹਨਾਂ ਬੱਚਿਆਂ ਦਾ ਜ਼ਰੂਰ ਹੱਥ ਫੜੋ। ਇਹਨਾਂ ਨੂੰ ਜੋ ਵੀ ਤੁਸੀਂ ਆ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂ, ਕਿਸੇ ਵੀ ਤਰ੍ਹਾਂ ਦੀ ਮਦਦ ਕਰਨੀ ਚਾਹੁੰਦਾ ਹੋਵੇ। ਹਾਂਜੀ, ਇਹ ਸੋਢੀ ਰਾਮ ਦੇ ਜਿਵੇਂ ਤੁਹਾਨੂੰ ਘਰ ਦੀ ਹਾਲਤ ਦਿਖਾਵਾਂ ਜੀ, ਆ ਤੁਸੀਂ ਦੇਖ ਸਕਦੇ ਹੋ ਜੀ, ਆ ਇਸ ਘਰ ਦੀ ਰਸੋਈ ਹੈ ਜੀ, ਇਹ ਬਾਥਰੂਮ ਹੈ ਅਤੇ ਰਸੋਈ ਦੇ ਉੱਪਰ ਟੀਨਾਂ ਪਈਆਂ ਹੋਈਆਂ। ਤੇ ਇਹਨਾਂ ਨੂੰ ਦੇਖ ਸਕਦੇ ਹੋ, ਇਹਨਾਂ ਦਾ ਇੱਕੋ ਹੀ ਰਹਿਣ ਬਸੇਰਾ ਜੀ, ਇਹ ਇੱਕ ਛੋਟਾ ਜਿਹਾ ਕਮਰਾ ਇਹ, ਤੇ ਇਹ ਵੀ ਗਾਡਰ ਬਾਲਿਆਂ ਦੀ ਕੱਚੀ ਛੱਤ ਹੈ। ਸੋ ਕੋਈ ਵੀ ਭੈਣ ਭਰਾ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਇਸ ਪਰਿਵਾਰ ਦਾ ਅਕਾਊਂਟ ਨੰਬਰ ਤੁਹਾਨੂੰ ਦੱਸਣ ਲੱਗਿਆ ਜੀ। ਪੰਜਾਬ ਨੈਸ਼ਨਲ ਬੈਂਕ ਦਾ ਇਹ ਅਕਾਊਂਟ ਨੰਬਰ ਹੈ ਜੀ, ਸਰੋਜ ਰਾਣੀ ਵਾਈਫ ਆਫ ਸੋਢੀ ਰਾਮ ਜੀ, ਪਿੰਡ ਸੇਖੋਵਾਲ। ਅਤੇ ਇਹਨਾਂ ਦਾ ਅਕਾਊਂਟ ਨੰਬਰ ਤੁਸੀਂ ਦੇਖ ਸਕਦੇ ਹੋ ਜੀ, ਚੌਂਤੀ ਚੁਰੰਜਾ ਡਬਲ ਜ਼ੀਰੋ ਸਤਾਰਾਂ ਡਬਲ ਜ਼ੀਰੋ ਸਤਵੰਜਾ ਪੈਂਤੀ ਅਠਤਾਲੀ। ਅਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, ਉਨਾਸੀ ਸੱਤ ਸੌ ਛੱਤੀ ਡਬਲ ਜ਼ੀਰੋ ਦੋ ਸੌ ਤਿਰਾਸੀ। ਇਹ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਕਿਸੇ ਭੈਣ ਭਰਾ ਨੇ, ਕਿਸੇ ਦਾਨੀ ਵੀਰ ਨੇ ਇਸ ਪਰਿਵਾਰ ਦੇ ਵਾਸਤੇ ਕੋਈ ਵੀ ਹੈਲਪ ਕਰਨੀ ਹੋਵੇ, ਦਸ, ਵੀਹ, ਸੌ, ਪੰਜਾਹ, ਪੰਜ ਸੌ, ਹਜ਼ਾਰ, ਤਾਂ ਇਹਨਾਂ ਦੇ ਤੁਸੀਂ ਅਕਾਊਂਟ ਵਿੱਚ ਵੀ ਪਾ ਸਕਦੇ ਹੋ ਅਤੇ ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੇ ਦਿੱਤਾ। ਸੋ ਇਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਸਾਡੇ ਮੈਂਬਰ ਸਾਹਿਬ ਜੀ ਕਸ਼ਮੀਰ ਸਿੰਘ ਜੀ, ਆਓ ਇਹਨਾਂ ਦਾ ਨੰਬਰ ਵੀ ਆਪਾਂ ਜਾਣਦੇ ਹਾਂ। ਮੈਂਬਰ ਸਾਹਿਬ, ਤੁਹਾਡਾ ਨੰਬਰ ਕੀ ਹੈ ਜੀ, ਤੁਸੀਂ ਬੋਲਦੇ?
ਚੁਰਾਸੀ ਦੋ ਤਿਹੱਤਰ ਬਾਹਠ ਸੱਤ ਸੌ ਛੇ ਜੀ।
ਇੱਕ ਵਾਰੀ ਹੋਰ।
ਚੁਰਾਸੀ ਦੋ ਤਿਹੱਤਰ ਬਾਹਠ ਸੱਤ ਸੌ ਛੇ।
ਠੀਕ ਹੈ। ਸੋ ਕਿਸੇ ਭੈਣ ਭਰਾ ਨੇ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ ਜ਼ਰੂਰ ਇਹੋ ਜਿਹੇ ਗਰੀਬਾਂ ਦੀ ਬਾਂਹ ਫੜਿਆ ਕਰੋ। ਜਿਨ੍ਹਾਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹੋਇਆ ਤਾਂ ਇਹਨਾਂ ਨੂੰ ਦਸ, ਵੀਹ, ਸੌ, ਪੰਜਾਹ ਜ਼ਰੂਰ ਮਦਦ ਕਰਿਓ ਜੀ। ਸੋ ਅਹ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ ਹੈ। ਸੋ ਸਾਰੇ ਵੀਰਾਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਜੇ ਤੁਸੀਂ ਸ਼ੇਅਰ ਕਰੋਗੇ ਉਹਦੇ ਨਾਲ ਵੀ ਤੁਹਾਡਾ ਭਲਾ ਹੋਣਾ, ਉਹਦੇ ਨਾਲ ਵੀ ਤੁਹਾਡਾ ਇਹਦੇ ਵਿੱਚ ਯੋਗਦਾਨ ਪੈ ਜਾਣਾ ਜੀ ਇਸ ਪਰਿਵਾਰ ਦੀ ਮਦਦ ਕਰਨ ਨਾਲ, ਕਿਉਂਕਿ ਕੋਈ ਨਾ ਕੋਈ ਦਾਨੀ ਵੀਰ ਐਸਾ ਹੁੰਦਾ ਜਿਹੜਾ ਇਹਨਾਂ ਬੱਚਿਆਂ ਦੀ ਬਾਂਹ ਫੜ ਲਊਗਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur, ਚੜ੍ਹਦੀ ਕਲਾ ਵਾਰਸ ਪੰਜਾਬ ਦੇ ਲਾਈਵ ਟੀਵੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।